ਧਾਰਮਿਕ ਸਟੇਜਾਂ ਉੱਤੇ ਅਸ਼ਲੀਲ ਗਾਣੇ ਡਾਂਸ ਫਿਲਮੀ ਗਾਣੇ ਬਿਲਕੁਲ ਬੰਦ ਕੀਤੇ ਜਾਣ ਅਸੀਂ ਅੱਜ ਬਿਲਕੁਲ ਇਸ ਗੱਲ ਦੀ ਬੇਨਤੀ ਕਰਨ ਆਏ ਆ ਡੀਸੀ ਨੂੰ ਆਪਾਂ ਅੱਜ ਇਸ ਮਾਨਜੋਗ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੱਤਾ ਹੈ ਧਰਮ ਦੀ ਬੇਦਬੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਅੱਜ ਅਸੀਂ ਸਿਰਫ ਬੇਨਤੀ ਕਰਨ ਆਏ ਆ ਕੱਲ ਨੂੰ ਜੇਕਰ ਸਾਨੂੰ ਇਦਾਂ ਦੀ ਕੋਈ ਵੀਡੀਓ ਸਾਡੀਆਂ ਟੀਮਾਂ ਨੂੰ ਮਿਲਦੀ ਆ ਤੇ ਬਿਲਕੁਲ ਉਸ ਤੇ ਪਰਚਾ ਦਰਜ ਹੋਏਗਾ ਅੱਜ ਤੁਸੀਂ ਟੀਸ਼ੂ ਆਫਿਸਾਇ ਤੇ ਮੱਗ ਪੱਤਰ ਦਿੱਤਾ ਗਿਆ ਹੈ रामनगर ਜਾ ਕੇ ਕਿ ਆ ਪੂਰਾ ਮਾਫੀ ਦੇਖੋ ਜੀ ਤੁਹਾਨੂੰ ਸਭ ਨੂੰ ਪਤਾ ਹੈ ਨਵਰਾਤਰੇ ਪਵਿੱਤਰ ਨਵਰਾਤਰੇ ਦਾ ਤਿਉਹਾਰ ਆਉਣ ਵਾਲਾ ਹੈ ਤੇ ਸਾਡੀ ਪ੍ਰਭੂ શ્રી ਰਾਮ ਵਿਰਾਧਾ ਪਰਸ਼ੋਤਪ੍ਰਭੂ શ્રી ਰਾਮ ਜੀ ਦੀ ਰਾਮਲੀਲਾ ਸਟੇਜਾਂ ਤੇ ਹੋਣੀ ਹੈ ਧਾਰਮਿਕ ਸਟੇਜਾਂ ਉੱਤੇ ਅਸ਼ਲੀਲ ਗਾਣੇ ਡਾਂਸ ਫਿਲਮੀ ਗਾਣੇ ਬਿਲਕੁਲ ਬੰਦ ਕੀਤੇ ਜਾਣ ਅਸੀਂ ਅੱਜ ਬਿਲਕੁਲ ਇਸ ਗੱਲ ਦੀ ਬੇਨਤੀ ਕਰਨ ਆਏ ਆ ਡੀਸੀ ਮੈਨੂੰ ਆਪਾਂ ਅੱਜ ਦਿਸਮਾਂਜੋ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੱਤਾ ਹੈ ਜੋ ਮਾਂਜੋ ਸੀਪੀ ਅੰਮ੍ਰਿਤਸਰ ਨੂੰ ਇਹਨਾਂ ਨੇ ਫਾਰਵਰਡ ਕਰਤਾ ਹੈ ਦੇਖੋ ਕਾਨੂੰਨ ਦੀ ਕੋਈ ਵੀ ਉਲੰਘਣਾ ਨਾ ਕਰੇ ਦੇਖੋ ਧਰਮ ਦੀ ਬੇਦਬੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਅੱਜ ਅਸੀਂ ਸਿਰਫ ਬੇਨਤੀ ਕਰਨ ਆਏ ਆ ਕੱਲ ਨੂੰ ਜੇਕਰ ਸਾਨੂੰ ਇਦਾਂ ਦੀ ਕੋਈ ਵੀਡੀਓ ਸਾਡੀਆਂ ਟੀਮਾਂ ਨੂੰ ਮਿਲਦੀ ਆ ਤੇ ਬਿਲਕੁਲ ਉਸ ਤੇ ਪਰਚਾ ਦਰਜ ਹੋਏਗਾ ਪਹਿਲਾ ਦੀ ਲਗਾਤਾਰ ਇਸ ਤੇ ਫੰਕਾ ਰਸ਼ ਕਰਦੇ ਆਏ ਜੇ ਬਹੁਤ ਸਾਰੇ ਮਾਮਲੇ ਵੀ ਦਰਜ ਕਰਾਇਆ ਲੇਕਿਨ ਹਰ ਵਾਰ ਦਾ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਪੁਰਾਣੀਆਂ ਵਾਇਰਲ ਹੋਣ ਲੱਗ ਪੈਂਦੀਆਂ ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਤੇ ਕਿਸ ਤਰੀਕੇ ਦਾ ਡੀਸੀ ਆਫਿਸ ਤੋਂ ਅੱਜ ਆਸ਼ਵਾਸ਼ਣ ਲੈ ਕੇ ਜਾ ਰਹੇ ਆ ਮੰਡਲ ਡੀਸੀ ਮੈਡ ਨੇ ਬਹੁਤ ਵਧੀਆ ਆਸ਼ਵਾਸ਼ਣ ਦਿੱਤਾ ਸਾਨੂੰ ਸਾਨੂੰ ਕਿਹਾ ਜੋ ਤੁਹਾਡਾ ਮੰਗ ਹੈ ਮੈਂ ਅੱਗੇ ਫਾਰਵਰਡ ਕਰ ਰਹੇ ਆ ਤੇ ਦੂਸਰੀ ਗੱਲ ਅਸੀਂ ਸਿਰਫ ਇੱਕ ਪ੍ਰਸ਼ਾਸਨ ਕੋ ਸਾਥ ਲੈਣ ਆਇਆ ਹਿੰਦੂ ਸਮਾਜ ਇੱਕ ਤਾਕਤਵਰ ਸਮਾਜ ਆ ਉਹ ਆਪਣੇ ਫੈਸਲੇ ਲੈ ਸਕਦਾ ਜਿੱਥੇ ਮर्यादा भंग ਹੋਈ ਵੀ ਅਸੀਂ ਕਾਨੂੰਨ ਦੇ ਤਹਿਤ ਬਿਲਕੁਲ ਪਹਿਲਾਂ ਵੀ ਪਰਚੇ ਦਰਜ ਕਰਾਇਆ ਹੈ ਕਾਨੂੰਨ ਨੇ ਸਾਡੀ ਮਦਦ ਵੀ ਕੀਤੀ ਆ ਅੱਜ ਅਸੀਂ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਰਾਮਲੀਲਾ ਕਮੇਟੀਆਂ ਚਲਾ ਰਹੇ ਨੇ ਉਹਨਾਂ ਨੂੰ ਸੂਚਿਤ ਕਰਨਾ ਹੈ ਵੀ ਉਹਨਾਂ ਨੂੰ ਅਵੇਅਰ ਹੋ ਜਾਣ ਇਹੋ ਜਿਹੀ ਗਲਤੀਆਂ ਉਹਨਾਂ ਕੋ ਦੁਬਾਰਾ ਨਾ ਹੋਵਨ ਇਸ ਲਈ ਆਪਾਂ ਆਏ ਜੀ ਠੀਕ ਜੀ ਅੱਜ ਤੁਸੀਂ ਡੀਸੀ ਓਫਿਸ ਹਾਇਦ ਦੇ ਮਖ ਪੱਤਰ ਦਿੱਤਾ ਗਿਆ ਹੈ ਰਾਮਗੜ੍ਹ ਲੈ ਕੇ ਕਿ ਆ ਪੂਰਾ ਮਾਫੀ ਦੇਖੋ ਜੀ ਤੁਹਾਨੂੰ ਸਭ ਨੂੰ ਪਤਾ ਹੈ ਨਵਰਾਤਰੇ ਗਵਿੱਧ ਨਵਰਾਤਰੇ ਦਾ ਤਿਉਹਾਰ ਆਉਣ ਵਾਲਾ ਹੈ ਤੇ ਸਾਡੀ ਪ੍ਰਭੂ ਸ਼੍ਰੀ ਰਾਮ ਰਾਧਾ ਪ੍ਰਸੋਤਨ ਪ੍ਰਭੂ ਸ਼੍ਰੀ ਰਾਮ ਜੀ ਦੀ ਧਾਮ ਲੀਲਾ ਸਟੇਜਾਂ ਤੇ ਹੋਣੀ ਆ ਧਾਰਮਿਕ ਸਟੇਜਾਂ ਉੱਤੇ ਅਸ਼ਲੀਲ ਗਾਣੇ ਡਾਂਸ ਫਿਲਮੀ ਗਾਣੇ ਬਿਲਕੁਲ ਬੰਦ ਕੀਤੇ ਜਾਣ ਅਸੀਂ ਅੱਜ ਬਿਲਕੁਲ ਇਸ ਗੱਲ ਦੀ ਬੇਨਤੀ ਕਰਨ ਆਏ ਆ ਡੀਸੀ ਨੂੰ ਆਪਾਂ ਅੱਜ ਦੀ ਸਮਾਜ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੱਤਾ ਹੈ ਜੋ ਮਾਨਜੋਗ ਸਿਪੀ ਅੰਮ੍ਰਿਤਸਰ ਨੂੰ ਇਹਨਾਂ ਨੇ ਫਾਰਵਰਡ ਕਰਤਾ ਹੈ ਦੇਖੋ ਕਾਨੂੰਨ ਦੀ ਕੋਈ ਵੀ ਉਲੰਘਣਾ ਨਾ ਕਰੇ ਦੇਖੋ ਧਰਮ ਦੀ ਬੇਦਬੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਅੱਜ ਅਸੀਂ ਸਿਰਫ ਬੇਨਤੀ ਕਰਨ ਆਏ ਹਾਂ ਕੱਲ ਨੂੰ ਜੇਕਰ ਸਾਨੂੰ ਇਦਾਂ ਦੀ ਕੋਈ ਵੀਡੀਓ ਸਾਡੀਆਂ ਟੀਮਾਂ ਨੂੰ ਮਿਲਦੀ ਆ ਤੇ ਬਿਲਕੁਲ ਉਸ ਤੇ ਪਰਚਾ ਦਰਜ ਹੋਏਗਾ ਪਹਿਲਾਂ ਸਮੇਂ ਤੋਂ ਵੀ ਤੁਸੀਂ ਲਗਾਤਾਰ ਇਸ ਤੇ ਤੁਹਾਡਾ ਰਸ਼ ਕਰਦੇ ਆਏ ਜੇ ਬਹੁਤ ਸਾਰੇ ਮਾਮਲੇ ਵੀ ਦਰਜ ਕਰਾਈ ਲੇਕਿਨ ਹਰ ਸਾਲ ਦਾ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਪੁਰਾਣੀਆਂ ਵਾਇਰਲ ਹੋਣ ਲੱਗ ਪੈਂਦੀਆਂ ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਤੇ ਕਿਸ ਤਰੀਕੇ ਦਾ ਡੀਸੀ ਆਫਿਸ ਤੋਂ ਅੱਜ ਆਸ਼ਵਾਸ਼ਣ ਲੈ ਕੇ ਜਾ ਰਹੇ ਆ ਮੰਡਲ ਡੀਸੀ ਮੈਡ ਨੇ ਬਹੁਤ ਵਧੀਆ ਆਸ਼ਵਾਸ਼ਣ ਦਿੱਤਾ ਸਾਨੂੰ ਸਾਨੂੰ ਕਿਹਾ ਜੋ ਤੁਹਾਡਾ ਮੰਗਿਆ ਮੈਂ ਅੱਗੇ ਫਾਰਵਰਡ ਕਰ ਰਹੇ ਹਾਂ ਤੇ ਦੂਜੀ ਗੱਲ ਅਸੀਂ ਸਿਰਫ ਇੱਕ ਪ੍ਰਸ਼ਾਸਨ ਕੋ ਸਾਥ ਲੈਣ ਆਇਆ ਹਿੰਦੂ ਸਮਾਜ ਇੱਕ ਤਾਕਤਵਰ ਸਮਾਜ ਆ ਉਹ ਆਪਣੇ ਫੈਸਲੇ ਲੈ ਸਕਦਾ ਜਿੱਥੇ ਮर्यादा ਪੰਗ ਹੋਏ ਵੀ ਅਸੀਂ ਕਾਨੂੰਨ ਦੇ ਤਹਿਤ ਬਿਲਕੁਲ ਪਹਿਲਾਂ ਵੀ ਪਰਚੇ ਦਰਜ ਕਰਾਇਆ ਕਾਨੂੰਨ ਨੇ ਸਾਡੀ ਮਦਦ ਵੀ ਕੀਤੀ ਆ ਅੱਜ ਅਸੀਂ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਰਾਮਨੇਲਾ ਕਮੇਟੀਆਂ ਚਲਾ ਰਹੇ ਨੇ ਉਹਨਾਂ ਨੂੰ ਸੂਚਿਤ ਕਰਨਾ ਆ ਵੀ ਉਹਨਾਂ ਨੂੰ ਅਵੇਅਰ ਹੋ ਜਾਣ ਇਹੋ ਜੀ ਗਲਤੀ ਉਹਨਾਂ ਕੋ ਦੁਬਾਰਾ ਨਾ ਹੋਵੇ ਇਸ ਲਈ ਆਪਾਂ ਆਏ ਹਾਂ